ਅਸੀਂ ਹਾਂ ਉਦਾਂ 2% ਉਹ ਗੱਲ ਵੱਖਰੀ ਹੈ, ਪਰ ਸਿੱਖ ਹੈ 2%, ਕੰਮ ਸਾਡੇ 98% ਹੈ। 98 ਪਲੱਸ 2 ਕਿੰਨੇ ਹੋ ਗਏ? 100 ਹੋ ਗਏ ਆਪਾਂ 100%। ਇਸ ਕਰਕੇ ਤੇ ਸਾਡੀ ਸੰਸਾਰ ਵਿੱਚ ਜੈ ਜੈਕਾਰ ਹੈ। ਇਸ ਕਰਕੇ ਤੇ ਹੋਰਾਂ ਤੋਂ ਨਹੀਂ ਡਰਦੇ। ਹੋਰਾਂ ਹੋਰ ਦਿੱਲੀ ਜਾਣ, ਕਿਸੇ ਨੂੰ ਕੋਈ ਫਿਕਰ ਨਹੀਂ। ਤਾਮਿਲਨਾਡੂ ਤੋਂ ਆ ਗਏ ਕਿਸਾਨ ਚੱਲ ਕੇ, ਜੰਤਰ ਮੰਤਰ 3-4 ਮਹੀਨੇ ਬੈਠੇ ਰਹੇ, ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਪਰ ਜਦੋਂ ਗੁਰੂ ਦੇ ਜਾਏ punjab ਤੋਂ ਤੁਰੇ ਤੇ ਦਿੱਲੀ ਦੀਆਂ ਕੰਧਾਂ ਕੰਬਣ ਲੱਗ ਪਈਆਂ ਵੀ ਹੁਣ ਔਖਾ ਕੰਮ। ਹੁਣ ਇਹਨਾਂ ਨੇ ਬੈਰੀਕੇਡ ਕੀਤਾ ਹੋਇਆ ਤੇ ਮੈਂ ਤੇ ਕਹਿੰਦਾ ਪੱਕੀ ਬੈਰੀਕੇਡ ਕਰ ਦਿਓ, ਅਸੀਂ ਤੁਹਾਡੇ ਨਾਲ ਵਾਢੀ ਚੰਗੇ। ਹੁਣ ਇਹਨੂੰ ਖੋਲਿਓ ਨਾ ਫਿਰ ਤੁਸੀਂ, ਜੇ ਖੋਲਣਾ ਤੇ ਖੋਲੋ, ਨਹੀਂ ਖੋਲਣਾ ਨਾ ਖੋਲੋ, ਅਸੀਂ ਤੇ ਮਨਜ਼ੂਰ ਹੈ ਸਾਨੂੰ, ਕੋਈ ਗੱਲ ਨਹੀਂ। ਚਲੋ ਇੱਕ ਵੱਖਰੀ ਗੱਲ ਹੈ, ਪਰ ਮੈਂ ਬੇਨਤੀ ਕਰਾਂ, ਜਦੋਂ ਗੁਰੂ ਦਾ ਜਾਇਆ ਤੁਰਦਾ, ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਇਹ ਉਹ ਬਾਬੇ ਦੀਪ ਸਿੰਘ ਦੇ ਵਾਰਸ ਨੇ, ਉਹ ਬਾਬੇ ਦੀਪ ਸਿੰਘ ਦੇ ਵਾਰਸ ਨੇ, ਇਹ ਮਰ ਸਕਦੇ ਨੇ ਪਰ ਪਿੱਛੇ ਕਦਮ ਨਹੀਂ ਜੇ ਖਿੱਚਣਗੇ। ਇਸ ਕਰਕੇ ਸਾਡੇ ਤੋਂ ਡਰਦੇ ਐ, ਹੋਰ ਕੋਈ ਡਰ ਨਹੀਂ ਹੈ। ਬੜੇ ਲੋਕ ਜਾਂਦੇ ਆ ਧਰਨੇ ਮੁਜ਼ਾਹਰੇ ਕਰਨ ਦਿੱਲੀ ਦੇ ਵਿੱਚ, ਲੋਕਾਂ ਨੂੰ ਪਤਾ ਨਹੀਂ ਲੱਗਦਾ ਅਸੀਂ ਕਿਹੜਾ ਕੁਝ ਵੱਖਰਾ ਕਰਨਾ। ਔਰ ਦੂਜੀ ਗੱਲ, ਅੱਜ ਸਿੰਘ ਬਚਨ ਕਰ ਰਿਹਾ ਸੀ, ਕਹਿਣ ਲੱਗਾ ਜਦੋਂ ਬਾਕੀ ਕੌਮਾਂ ਰੋਸ ਮੁਜ਼ਾਹਰੇ ਕਰਦੀਆਂ, ਪ੍ਰਦਰਸ਼ਨ ਕਰਦੀਆਂ, ਉਹ ਸਾੜ ਫੂਕ ਕਰਦੀਆਂ, ਲੋਕਾਂ ਦਾ ਨੁਕਸਾਨ ਕਰ ਦਿੰਦੀਆਂ, ਪਰ ਇਹ ਤਾਂ ਸਿੱਖ ਐਸੇ ਨੇ ਜਿੱਥੇ ਜਾਂਦੇ ਨੇ ਲੋਕਾਂ ਦੇ ਵਿੱਚ ਛਾਪ ਛੱਡ ਕੇ ਆਉਂਦੇ ਨੇ, ਇਕੱਲੇ ਨਹੀਂ ਜਾਂਦੇ, ਗੁਰੂ ਨਾਨਕ ਦਾ ਲੰਗਰ ਨਾਲ ਲੈ ਕੇ ਜਾਂਦੇ ਨੇ, ਆਪ ਨਹੀਂ ਛਕਦੇ। ਜੇ ਸਿੱਖਾਂ ਦੀ ਪੁਰਾਤਨ ਮਰਿਆਦਾ, ਮੇਰੇ ਉਹ ਸਿੰਘ ਗੱਲ ਕਰ ਰਿਹਾ ਸੀ, ਬੜਾ ਪਿਆਰਾ ਬਚਨ ਕਰ ਰਿਹਾ ਸੀ ਤੇ ਇਤਿਹਾਸ ਦਾ ਬਚਨ ਯਾਦ ਆ ਗਿਆ ਤੇ ਕਹਿੰਦੇ ਜਦੋਂ ਸਿੱਖ ਜੰਗਲਾਂ ਬੇਲਿਆਂ ਦੇ ਵਿੱਚ ਹੁੰਦੇ ਸੀ ਨਾ, ਉੱਥੇ ਆਪਣਾ ਸਮਾਂ ਗੁਜ਼ਾਰਦੇ ਸੀ, ਉੱਥੇ ਉਹਨਾਂ ਕੋਲੇ ਖੰਨਾ ਖੰਨਾ ਹੀ ਪ੍ਰਸ਼ਾਦਾ ਹੁੰਦਾ ਸੀ ਗੁਜ਼ਾਰਾ ਕਰਨ ਵਾਸਤੇ। ਤੇ ਜਦੋਂ ਪ੍ਰਸ਼ਾਦਾ ਤਿਆਰ ਹੋ ਜਾਂਦਾ ਸੀ ਤੇ ਕਹਿੰਦੇ ਫੇਰ ਆਵਾਜ਼ਾਂ ਦਿੰਦੇ ਸੀ, ਭਾਈ ਜੇ ਕੋਈ ਭੁੱਖਾ ਸਾਡੀ ਗੱਲ ਸੁਣ ਰਿਹਾ ਤੇ ਆ ਜਾਓ, ਗੁਰੂ ਦਾ ਲੰਗਰ ਤਿਆਰ ਹੈ, ਲੰਗਰ ਛਕ ਲਓ ਆ ਕੇ। ਇਹ ਸਿੱਖਾਂ ਦੀ ਮਰਿਆਦਾ ਹੈ। ਇਸ ਕਰਕੇ ਤੇ ਕਿਉਂ? ਕਿਉਂਕਿ ਸਾਡੇ ਅੰਦਰ ਜਿਹੜੀ ਸਪਿਰਿਟ ਭਰੀ ਆ, ਗੁਰੂ ਨੇ ਭਰੀ ਆ ਤੇ ਗੁਰੂ ਦੇ ਬਚਨਾਂ ਤੋਂ ਆਈ ਹੋਈ ਹੈ। ਮਹਾਰਾਜ ਕਹਿੰਦੇ ਜੇ ਤੂੰ ਸੇਵਾ ਕਰਦਾ ਹੈ ਨਾ, ਸੇਵਾ ਤੇਰੀ ਮੈਂ ਸੇਵਾ ਪ੍ਰਵਾਨ ਕਰ ਲਵਾਂਗਾ, ਪਰ ਤੂੰ ਸੇਵਾ ਜੇ ਮੇਰੇ ਤਰੀਕੇ ਨਾਲ ਕਰੇਂਗਾ। ਕੀ ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ? ਇਸੇ ਬਚਨ ਦੇ ਅਗਲਾ ਬਚਨ, ਸੇਵਾ ਕਰਤ ਹੋਏ ਨਿਹਕਾਮੀ। ਨਿਹਕਾਮੀ ਦਾ ਅਰਥ ਕੀ ਹੁੰਦਾ? ਵੀ ਕਰ ਦਿੱਤੀ ਤੇ ਭੁੱਲ ਗਏ ਸੇਵਾ। ਪਰ ਅੱਜ ਕੱਲ ਤੇ ਚਲੋ ਰਿਵਾਜ ਨਹੀਂ ਹੈ, ਹੁਣ ਤੇ ਰਿਵਾਜ ਹੀ ਹੈ ਨਹੀਂ। ਮੈਂ ਪੱਖੇ ਵੇਖ ਰਿਹਾ ਸਾਂ, ਨਹੀਂ ਤੇ ਤਿੰਨ ਪੱਖਿਆਂ ਦੇ ਫਰ ਹੁੰਦੇ ਆ ਤੇ ਤਿੰਨ ਪੀੜ੍ਹੀਆਂ ਦਾ ਪਤਾ ਦੇ ਰੱਖਿਆ ਹੁੰਦਾ ਲੋਕਾਂ ਨੇ। ਫਲਾਣੇ ਦੇ ਪੋਤੇ ਨੇ ਫਲਾਣੇ ਦੇ ਪੜਪੋਤਰੇ ਦੀ ਖੁਸ਼ੀ ਦੇ ਵਿੱਚ ਇਹ ਪੱਖਾ ਭੇਟ ਕੀਤਾ, ਤੇ ਪੱਖਾ ਵੀ ਘੁੰਮਦਾ ਪੁੱਛਦਾ ਹੋਏਗਾ ਵੀ ਉਹ ਭਲਿਆ ਲੋਕਾਂ, ਮੈਂ ਹੁਣ ਘੁੰਮਾਂ ਕਿ ਤੇਰੇ ਨਾ ਘੁੰਮਾਂ, ਕਿਉਂਕਿ ਤਿੰਨ ਪੀੜ੍ਹੀਆਂ ਲਿਖ ਰੱਖੀਆਂ ਨੇ ਪੱਖਿਆਂ ਤੇ। ਹੁਣ ਤੇ ਚਲੋ ਰਿਵਾਜ ਬਹੁਤ ਜ਼ਿਆਦਾ ਘਟ ਗਿਆ ਇਹਨਾਂ ਚੀਜ਼ਾਂ। ਪਹਿਲਾਂ ਪੱਥਰ ਭਰ ਦਿੰਦੇ, ਹੋਰ ਕੀ ਕੀ ਆਪਾਂ ਕਰਦੇ। ਸਮੇਂ ਅਨੁਸਾਰ ਅਵੇਅਰਨੈਸ ਆ ਜਾਣੀ ਚਾਹੀਦੀ ਹੈ। ਪਹਿਲਾਂ ਪਤਾ ਕਿਉਂ ਕਰਦੇ ਹੁੰਦੇ ਸੀ? ਪਹਿਲਾਂ ਗੁਰੂ ਘਰ ਕੱਚੇ ਹੁੰਦੇ ਸੀ, ਛੋਟੇ ਹੁੰਦੇ ਸੀ, ਲੋਕਾਂ ਨੂੰ ਹੌਸਲਾ ਦੇਣਾ ਹੁੰਦਾ ਸੀ ਵੀ ਫਲਾਣੇ ਨੇ ਵੀ ਦਿੱਤਾ, ਤੂੰ ਵੀ ਦੇ, ਸੇਵਾ ਕਰ। ਪਰ ਹੁਣ ਇਦਾਂ ਦੀ ਲੋੜ ਹੀ ਹੈ ਨਹੀਂ। ਹੁਣ ਤੇ ਗੁਰੂ ਨੇ ਸਾਡੀਆਂ ਜੇਬਾਂ ਹੀ ਬਹੁਤ ਭਰੀਆਂ, ਬਹੁਤ ਕਿਰਪਾ ਕੀਤੀ ਹੈ।